ਸ਼੍ਰੀ ਅਕਾਲ ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ। ਯਾਰ ਤੁਸੀਂ ਨਾ ਮੈਨੂੰ ਇੱਕ ਗੱਲ ਦੱਸੋ ਪਹਿਲਾਂ ਕਿ ਗੱਡੀਆਂ ਦਾ ਹੋਣਾ ਬਹੁਤ ਜ਼ਰੂਰੀ ਹੈ? ਯਾਰ ਇੱਕ ਨਾ ਕਿਸੇ ਦੀ ਵਜ੍ਹਾ ਦੇ ਨਾਲ ਬੜੀ ਟੈਨਸ਼ਨ ਹੋ ਜਾਂਦੀ, ਜਦੋਂ ਆਪਾਂ ਕਿਸੇ ਦੀ ਗੱਲ ਸੋਚਦੇ ਆ ਨਾ, ਤੇ ਉਹਦੇ ਨਾਲ ਹੀ ਟੈਨਸ਼ਨ ਹੋ ਜਾਂਦੀ ਹੈ। ਚਲੋ ਮੈਂ ਤੇ ਇਸ ਚੀਜ਼ ਨੂੰ ਇੰਨਾ ਨਹੀਂ ਫੀਲ ਕੀਤਾ, ਪਰ ਹਸਬੈਂਡ ਨੇ ਬਹੁਤ ਫੀਲ ਕਰ ਲਿਆ। ਯਾਰ ਮੇਰੀਆਂ ਜਿੰਨੀਆਂ ਫਰੈਂਡਸ ਨੇ ਨਾ, ਜਿੰਨੀਆਂ ਮੇਰੀਆਂ ਫਰੈਂਡਸ ਨੇ, ਸਭ ਮਤਲਬ ਬਹੁਤ ਉਹ ਨੇ ਤੇ ਜਿੱਥੇ ਜਿੱਥੇ ਵਿਆਹੀਆਂ ਨੇ, ਮਤਲਬ ਸਭ ਕੋਲ ਗੱਡੀਆਂ ਨੇ, ਗੱਡੀਆਂ ਵਧੀਆ ਵਧੀਆ ਨੇ। ਤੇ ਮੇਰੇ ਕੋਲ ਜਿੱਦਾਂ ਮਤਲਬ ਸਾਡੇ ਕੋਲ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਗੱਡੀ ਨਹੀਂ ਹੈਗੀ, ਬਾਈਕ ਹੀ ਹੈ। ਤੇ ਸਾਰੀਆਂ ਮੈਨੂੰ ਮਤਲਬ ਇੱਦਾਂ ਹੀ ਕਹਿੰਦੀਆਂ ਰਹਿੰਦੀਆਂ, ਲੈ ਗੱਡੀ ਹੈ ਨਹੀਂ, ਤੂੰ ਕਿੱਥੇ ਵਿਆਹ ਕਰਾ ਲਿਆ, ਮੋਟਰਸਾਈਕਲ ਹੈ ਇਹਦੇ ਕੋਲ। ਤੇ ਵਿੱਚੋਂ ਹੀ ਕਈ ਮਤਲਬ ਰਿਸ਼ਤੇਦਾਰ ਲਾ ਲਓ, ਕਈ ਆਪਣੇ ਮਤਲਬ ਕੋਈ ਦੂਰ ਦੇ, ਕੋਈ ਲਾਗੇ ਦੇ, ਤੇ ਸਾਰੇ ਮਤਲਬ ਜਦੋਂ ਇੱਦਾਂ ਕਹਿੰਦੇ ਰਹਿੰਦੇ ਨਾ, ਤੇ ਬੜਾ ਮਨ ਨੂੰ ਫੀਲ ਜਿਹਾ ਹੁੰਦਾ ਕਿ ਮਤਲਬ ਯਾਰ ਫਿਰ ਕੀ ਹੋ ਗਿਆ ਜੇ ਮੋਟਰਸਾਈਕਲ ਹੈ ਤੇ। ਯਾਰ ਤੁਹਾਨੂੰ ਵੀ ਸਾਰਿਆਂ ਨੂੰ ਮੇਰੀ ਮਤਲਬ ਪਤਾ ਹੀ ਹੈ ਜੋ ਵੀ ਮੇਰੀ ਰੀਅਲ ਲਾਈਫ ਸੀਗੀ। ਪਹਿਲਾਂ ਗੱਡੀ ਸੀਗੀ, ਗੱਡੀ ਤੁਹਾਨੂੰ ਸ਼ਾਇਦ ਪਹਿਲਾਂ ਵੀ ਸ਼ਾਇਦ ਕਦੇ ਮੈਂ ਪਤਾ ਨਹੀਂ ਤੁਸੀਂ ਪਹਿਲਾਂ ਵੀਡੀਓ 'ਚ ਦੇਖੀ ਕਿ ਨਹੀਂ ਦੇਖੀ। ਵਧੀਆ ਸੀਗੀ ਗੱਡੀ, ਮਤਲਬ ਵੱਡੀ ਸੀਗੀ, XUV ਸੀਗੀ ਪਹਿਲਾਂ ਸਾਡੇ ਕੋਲ। ਤੇ ਉਹ ਕੀ ਹੋਇਆ ਤੇ ਪਰ ਨਾ ਕਿਸੇ ਵੀ ਕਾਰਨ ਲਾ ਲਓ, ਜਿਵੇਂ ਤੁਹਾਨੂੰ ਪਤਾ ਹੀ ਹੈ, ਸੁੱਖ ਨਹੀਂ ਸੀਗਾ। ਤੇ ਜ਼ਰੂਰੀ ਨਹੀਂ ਕਿ ਗੱਡੀਆਂ ਦਾ ਹੋਣਾ ਬਹੁਤ ਜ਼ਰੂਰੀ ਹੈ। ਇੱਕ ਆਪਸ 'ਚ ਮਤਲਬ ਪਿਆਰ ਹੋਵੇ ਜਾਂ ਸੁੱਖ ਹੋਵੇ ਨਾ ਘਰ ਦੇ ਵਿੱਚ, ਤੇ ਇੰਨਾ ਹੀ ਬਹੁਤ ਹੁੰਦਾ। ਗੱਡੀਆਂ ਦਾ ਕੀ ਹੈ ਯਾਰ, ਗੱਡੀ ਇਹ ਨਹੀਂ, ਗੱਡੀ ਖਰੀਦਣ ਨੂੰ ਚਲੋ ਬੰਦਾ ਖਰੀਦ ਵੀ ਲੈਂਦਾ, ਤੇ ਪਰ ਇਹ ਹੈ ਨਾ ਵੀ ਵੇਖੋ ਤੁਸੀਂ ਗੱਡੀਆਂ ਦੇ ਖਰਚੇ ਵੀ ਕਿੰਨੇ ਆ। ਮੰਨ ਲਓ ਜੇ ਮੈਂ ਅੱਜ ਗੱਡੀ ਲੈ ਵੀ ਲੈਂਦੀ ਹਾਂ ਤੇ ਕਿਸੇ ਤਰੀਕੇ ਕਰਕੇ ਚਲੋ ਵੇਖੋ ਵੇਖੀ ਚਲੋ ਸੋ ਮਨ ਨੂੰ ਜੇ ਹੋਵੇ ਕਿ ਲੈ ਸਾਰਿਆਂ ਕੋਲ ਗੱਡੀਆਂ ਨੇ, ਮੇਰੇ ਕੋਲ ਨਹੀਂ ਹੈਗੀ, ਜੇ ਮੈਂ ਗੱਡੀ ਲੈ ਵੀ ਲੈਂਦੀ ਹਾਂ ਤੇ ਉਹਦੇ ਉੱਪਰ ਪਹਿਲਾਂ ਤਾਂ ਆਪਾਂ ਇੰਨੀ ਮਹਿੰਗੀ ਗੱਡੀ ਲਵਾਂਗੇ, ਫਿਰ ਕਿੰਨਾ ਮਤਲਬ ਜੇ ਕਿਤੇ ਜਾਵਾਂਗੇ ਪੈਟਰੋਲ ਤੁਹਾਨੂੰ ਪਤਾ 500 ਤੋਂ ਘੱਟ ਤੇ ਪੈਣ ਨਹੀਂ ਲੱਗਾ। ਕਿੱਦਾਂ ਪਹਿਲਾਂ ਕਿੰਨਾ ਮਹਿੰਗਾ ਖਰਚਾ, ਕਿੰਨਾ ਜ਼ਿਆਦਾ ਪਹਿਲਾਂ ਖਰਚਾ ਹੋਏਗਾ, ਤੇਲ ਕਿੰਨਾ ਮਹਿੰਗਾ। ਤੇ ਹੁਣ ਆਪਾਂ ਬਾਈਕ ਹੈ ਸਾਡੇ ਕੋਲ ਜਿੱਦਾਂ, ਤੇ ਜਿੰਨੀਆਂ ਛੋਟੀਆਂ ਚੀਜ਼ਾਂ ਨੇ ਓਨਾ ਸੁੱਖ ਵੀ ਜ਼ਿੰਦਗੀ 'ਚ ਜ਼ਿਆਦਾ। ਜੇ ਹੁਣ ਸਾਡੇ ਕੋਲ ਬਾਈਕ ਹੈ ਮੰਨ ਲਓ, ਤੇ ਜੇ ਆਪਾਂ ਕਿਤੇ ਜਾਂਦੇ ਵੀ ਹਾਂ ਤੇ ਆਪਾਂ ਆਰਾਮ ਨਾਲ 100-150 'ਚ ਮਤਲਬ ਆ ਜਾ ਸਕਦੇ ਹਾਂ, ਤੇ ਕੋਈ ਇੰਨਾ ਖਾਸ ਖਰਚਾ ਵੀ ਨਹੀਂ ਹੁੰਦਾ। ਤੇ ਇਸ ਕਰਕੇ ਮੇਰਾ ਤੇ ਯਾਰ ਇਹੋ ਹੀ ਮੰਨਣਾ ਕਿ ਜਿੱਥੇ ਕੁ ਪਰਮਾਤਮਾ ਨੇ ਰੱਖਿਆ ਬਸ ਠੀਕ ਹੈ, ਮਤਲਬ ਸੁੱਖ ਹੈ, ਪਰਿਵਾਰ ਵਧੀਆ, ਮੁੰਡਾ ਤੁਹਾਨੂੰ ਪਤਾ ਕਿੰਨਾ ਵਧੀਆ, ਜਿੱਦਾਂ ਵੀ ਹੈ ਚਲੋ ਸੁੱਖ ਤੇ ਹੈਗਾ ਨਾ ਜ਼ਿੰਦਗੀ 'ਚ, ਤੇ ਗੱਡੀਆਂ ਦੇ ਨਾਲ ਕੋਈ ਬਹੁਤੀ ਗੱਲ ਨਹੀਂ ਹੋ ਜਾਂਦੀ। ਤੇ ਪਤਾ ਨਹੀਂ ਮੈਨੂੰ ਤੇ ਪਤਾ ਨਹੀਂ ਲੱਗਦਾ ਕਿ ਕਿਉਂ ਲੋਕੀ ਇੱਦਾਂ ਕਰਦੇ ਆ, ਮਤਲਬ ਕਿਸੇ ਨੂੰ ਮਤਲਬ ਨੀਵਾਂ ਵਖਾਉਣਾ, ਨੀਚ ਵਖਾਉਣਾ, ਪਤਾ ਨਹੀਂ ਕੀ ਮਿਲਦਾ। ਅਸਲ 'ਚ ਨਾ ਗੱਲ ਇਹ ਹੈ ਵੀ ਕੋਈ ਵੀ ਨਾ ਕਿਸੇ ਦੀ ਖੁਸ਼ੀ ਵੇਖ ਕੇ ਨਾ ਬਰਦਾਸ਼ਤ ਨਹੀਂ ਕਰਦਾ। ਮਤਲਬ ਹੁਣ ਕਈਆਂ ਨੂੰ ਇਹ ਹੈ ਕਿ ਲੈ 2, 2.5, 3 ਮਹੀਨੇ ਵਿਆਹ ਨੂੰ ਹੋ ਗਏ, ਇਹ ਖੁਸ਼ ਰਹਿਣ ਲੱਗ ਗਈ ਆਪਣੇ ਘਰ ਪਰਿਵਾਰ 'ਚ।
ਬਾਕੀ ਯਾਰ ਮੈਂ ਕਿਸੇ ਕਰਕੇ ਮੈਂ ਨਹੀਂ ਚਾਹੁੰਦੀ ਕਿ ਮੈਂ ਆਪਣਾ ਮਤਲਬ ਉੱਚੇ ਵੱਲ ਨੂੰ ਹੋ ਜਾਂ, ਗੱਡੀਆਂ ਖਰੀਦਣ ਲੱਗ ਜਾਂ। ਇਸੇ ਚੱਕਰ 'ਚ ਨਾ ਅੱਜ ਅਰਸ਼ ਵੀ ਮੇਰੇ ਨਾਲ ਵੀਡੀਓ ਨਹੀਂ ਬਣਾ ਕੇ ਗਏ, ਉਹਨਾਂ ਨੇ ਇਹ ਚੀਜ਼ ਬੜੀ ਫੀਲ ਕੀਤੀ। ਜਦੋਂ ਤਿੰਨ ਚਾਰ ਵਾਰੀ ਮੇਰੀ ਫਰੈਂਡਸ ਨੇ ਵੀ ਇਦਾਂ ਹੀ ਕਿਹਾ ਨਾ, ਲੈ ਮੋਟਰਸਾਈਕਲ ਵਾਲੇ ਮੁੰਡੇ ਨਾਲ ਤੂੰ ਵਿਆਹ ਕਰਾ ਲਿਆ, ਫਿਰ ਨਾ ਬੜਾ ਫੀਲ ਹੋਇਆ। ਤੇ ਅੱਜ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਚਲੋ ਵੀਡੀਓ ਸ਼ੂਟ ਕਰ ਜੀਏ, ਤੇ ਵੀਡੀਓ ਸ਼ੂਟ ਕਰਕੇ ਨਹੀਂ ਗਏ। ਚਲੋ ਇਦਾਂ ਹੀ ਮਨ ਬੜਾ ਅਪਸੈਟ ਜਿਹਾ ਹੋ ਗਿਆ ਉਹਨਾਂ ਦਾ ਤੇ ਚਲੋ ਚਲੇ ਗਏ। ਬਾਕੀ ਯਾਰ ਚਲੋ ਮੈਂ ਤੇ ਇਹੀ ਕਵਾਂਗੀ ਕਿ ਜਿਨ੍ਹਾਂ ਕੋਲ ਗੱਡੀਆਂ ਉਹ ਵੀ ਖੁਸ਼ ਰਹਿਣ ਤੇ ਚਲੋ ਅਸੀਂ ਵੀ ਆਪਣੇ ਆਪਣੇ ਘਰ ਖੁਸ਼ ਰਹੀਏ। ਤੇ ਬਾਕੀ ਪਰਮਾਤਮਾ ਨੇ ਜਿੱਥੇ ਰੱਖਿਆ ਬਹੁਤ ਸੋਹਣਾ। ਤੇ ਬਾਕੀ ਚਲੋ ਕਿਸੇ ਚੀਜ਼ ਦੀ ਕੋਈ ਕਮੀ ਘਾਟ ਨਹੀਂ ਹੈਗੀ। ਤੇ ਬਾਕੀ ਸਭ ਤੋਂ ਵੱਡੀ ਧਨ ਦੌਲਤ ਮੈਂ ਸਭ ਤੋਂ ਵੱਡੀ ਜੇ ਘਾਟ ਹੈ ਤੇ ਬਸ ਧੀ ਪੁੱਤ ਦੀ ਹੈ, ਇਹ ਤੋਂ ਅੱਗੇ ਕੋਈ ਘਾਟ ਨਹੀਂ ਹੈ। ਬਾਕੀ ਚਲੋ ਜਿੱਦਾਂ ਵੀ ਹੈਗਾ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਤੁਸੀਂ ਸਾਰੇ ਜਾਣੇ ਯਾਰ ਮੈਨੂੰ ਕਮੈਂਟਾਂ 'ਚ ਇਹ ਗੱਲ ਜ਼ਰੂਰ ਦੱਸਿਓ ਕਿ ਵਾਕਈ ਮਤਲਬ ਗੱਡੀਆਂ ਨਾਲ ਹੀ ਜ਼ਿੰਦਗੀ ਵਧੀਆ ਚੱਲਦੀ ਹੈ ਜਾਂ ਕਿੱਦਾਂ। ਕਿ ਬੜਾ ਮਨ ਨੂੰ ਨਾ ਦੁੱਖ ਜਿਹਾ ਲੱਗਾ ਜਦੋਂ ਮਤਲਬ ਇਹ ਗੱਲ ਮੈਨੂੰ ਕਿੰਨਿਆਂ ਨੇ ਕਹਿ ਤੀ ਨਾ। ਚਲੋ ਚੰਗਾ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।